ਗਾਇਸ, ਕੀ ਹਾਲ ਚਾਲ? ਆਪਾਂ ਰੈਡੀ ਸ਼ੈਡੀ ਜਾਣ ਲਈ ਵਿਆਹ ਤੇ। ਤੈਨੂੰ ਦਿਖਾਉਣਾ ਮੈਂ ਕੀ ਕੀ ਪਾਇਆ। ਆਈ ਨੀਲੀ ਪੈਂਟ, ਬੈਲ ਬਾਟਮ, ਨਾਲ ਪਾਈ ਜੁੱਤੀ, ਨਾਲ ਪਾਈ ਆਪਾਂ ਸ਼ਰਟ, ਨਾਲ ਪਾਈ ਬਰਾਊਨ ਜੈਕਟ। ਤੇ ਆ ਦਾਦੀ ਮੇਰੇ, ਦਾਦੀ ਵੀ ਤਿਆਰ ਹੋ ਗਏ। ਉਹ ਮੇਰਾ ਭਰਾ।
ਲੱਗੇ ਨੇ।
ਆਹ ਗਾਇਸ, ਮੇਰਾ ਭਰਾ, ਨਾਲ ਮਨਚੇਤ ਆ, ਦਾਦੀ ਦੀ ਭੈਣ ਦਾ ਪੋਤਰਾ। ਚਲੋ ਜੀ, ਪੈਂਟ ਤੇ ਲਵਾ ਲਈਏ ਧਾਗੇ ਜੇ। ਉਹ ਬਹਿ ਗਏ ਗੱਡੀ 'ਚ, ਚੱਲਦੇ ਆਪਾਂ ਹੁਣ ਕਲਰ ਰਿਜ਼ੋਰਟ ਆ ਪੈਲਸ।
ਚੁੱਕ ਲਿਓਗੇ ਫੋਨ ਜੇ ਆਊਗਾ ਤੇ।
ਚੁੱਕ ਲਾਂਗੇ। ਕਲਰ ਰਿਜ਼ੋਰਟ 'ਚ ਤੇ ਚੱਲਦੇ ਆ ਤੇ ਬਣਾਉਂਦੇ ਆ ਇੱਥੇ ਜਾ ਕੇ ਵੀਡੀਓ, ਤੁਹਾਨੂੰ ਦਿਖਾਉਂਦੇ ਆ ਪੈਲਸ ਕਿਦਾਂ ਦਾ ਹੈ। ਚਲੋ ਚਲੋ, ਆਪਾਂ ਆ ਗਏ ਵਿਆਹ ਪੈਲਸ 'ਚ, ਕਲਰ ਰਿਜ਼ੋਰਟ 'ਚ। ਚੱਲਦੇ ਆ ਅੰਦਰ, ਆਇਆ, ਚੱਲਦੇ ਆ ਅੰਦਰ। ਕੋਕ ਜੀ ਪੀ ਲਈਏ।
ਜਿੰਨਾ ਮਰਜ਼ੀ ਭਰ ਕੇ ਲੈ ਜਾ।
ਚਲੋ ਚੱਲਦੇ ਆ ਅੰਦਰ, ਚਲੋ ਜੀ, ਚੱਲਦੇ ਆ ਅੰਦਰ।
ਵੀਡੀਓ ਬਣਾਉਂਦਾ ਵੀਡੀਓ।
ਚੱਲਦੇ ਆ, ਚਲੋ। ਪਕੌੜੇ ਖਾ ਲਓ, ਸਪਰਿੰਗ ਰੋਲਸ, ਪਨੀਰ ਪਨੀਰ ਤੇ ਗੋਭੀ, ਮਨਚੂਰੀਅਨ। ਚਲੋ ਖਾ ਕੇ ਤੇ ਮਿਲਦੇ ਆ ਤੁਹਾਨੂੰ। Only in 5 minutes. ਤੇ ਆਪਾਂ ਆ ਗਏ ਬਾਹਰ। ਇੱਥੇ ਲੱਗੀਆਂ ਟਿੱਕੀਆਂ, ਨਿਊਡਲ, ਹੋਰ ਕੀ ਕੀ ਆ? ਪਾਓ ਭਾਜੀ, ਡੋਸਾ, ਪਾਓ ਭਾਜੀ ਦਾ ਡੋਸਾ। ਆ ਕੀ ਓਏ? ਇਹ ਕੀ ਆ? ਦਹੀਂ, ਅੱਛਾ, ਕੀ ਪਤਾ ਕੀ ਹੈਗਾ ਇਸ ਦਹੀਂ ਵਾਲਾ ਗੋਲ ਗੱਪੇ। ਤੇ ਇੱਥੇ ਚਾਂਪਾ ਚੂਪਾ, ਕਰੀਮੀ ਕਰੂਮੀ, ਤੇ ਇੱਥੇ ਵੀ ਸਮਾਨ। ਬਹੁਤ ਪੈਲਸ ਬਹੁਤ ਵੱਡਾ ਵਾ ਤੇ ਬਾਕੀ ਚੀਜ਼ਾਂ ਬਾਅਦ ਚ ਦਿਖਾਉਂਦੇ। ਚੱਲਦੇ ਹਾਂ ਇੱਧਰ, ਇੱਧਰ ਦਿਖਾਉਂਦੇ ਤੁਹਾਨੂੰ ਕੀ ਕੀ ਆ।
ਗਾਇਸ, ਇੱਥੇ ਆ ਬਣ ਰਿਹਾ ਵੈਜ ਵੀ, ਨੋਨ ਵੈਜ ਵੀ। ਨਵੀਂ ਚੀਜ਼ਾਂ, ਪਰ ਆਪਾਂ ਇੱਥੋਂ ਕੱਖ ਨਹੀਂ ਖਾਣਾ। ਮੌਕਟੇਲਸ। ਇੱਧਰ ਪਤਾ ਨਹੀਂ ਕੀ ਹੈ। ਅੱਛਾ, ਇਹ ਸਟੇ ਉਹ ਦੂਜੇ ਸੈਂਪਲਸ, ਛੋਟੇ ਛੋਟੇ ਪੀਸਿਸ ਵਾਲੇ। ਤੇ ਆਹ ਤਾਂ ਘੈਂਟ ਆ ਵੈਸੇ। ਇੱਧਰ sweet corns, popcorns, cotton candy, pizza, ਹੋਰ ਬਹੁਤ ਕੁਛ। ਇੱਧਰ ਵੇਖੋ ਗਾਇਸ, ਨਾਕਾ ਲੱਗ ਗਿਆ ਹੈ। ਦਿਖਣਾ ਨਹੀਂ। ਦੇਖੋ, ਆਹ ਭਰਾ ਆ ਵੀ ਸਿਮਰਨ ਸਿੰਘ, ਉਹ ਮੇਰਾ ਭਰਾ।
ਬਾਰਡਰਾਂ ਦੇ ਪਿੰਡ ਜੱਟਾਂ ਦੇ। ਬਸ, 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 ਬਸ।
ਆ ਸਾਰੇ ਜਣੇ। ਕਿਦੋਂ ਦੇ ਸਕੈਨ ਹੋਣ ਮਿਲਣ ਡੇ ਜੇ। ਆਹ ਵੇਖੋ। ਇਧਰ ਸਾਰੇ ਜਣੇ ਬੈਠੇ ਆ, ਆ ਗਏ ਸਾਰੇ ਜਣੇ ਅੰਦਰ ਪੀਨੇ ਕੈਨ। ਚਲੋ, ਇਹ ਆਪਾਂ ਅੰਦਰ ਹੀ ਬੈਠੇ ਆ, ਤੇ ਪੀਜ਼ਾ ਜਿਹਾ ਖਾ ਲਿਆ ਸੀ ਹੁਣ। ਆਹ ਪੀਜ਼ਾ ਖਾ ਲਿਆ, ਇੱਥੇ ਬੈਠੇ ਨੇ। ਆਹ ਵੀ ਵੇਖੋ, ਬਾਹਰ ਤੇ ਵਿਆਹ ਹੀ ਹੋਈ ਜਾਂਦਾ ਜੇ, ਅਸੀਂ ਇੱਥੇ ਬੈਠੇ ਰਮਾਨ ਨਾਲ ਪੀਜ਼ਾ ਪੂਜਾ ਖਾ ਲਿਆ। ਵਿਆਹ ਵਾਲਾ ਮੁੰਡਾ ਤੁਹਾਨੂੰ ਦਿਖਾਇਆ, ਕੁੜੀ ਵੀ ਦਿਖਾਉਂਦੇ ਵਿਆਹ ਵਾਲੀ। ਚਲੋ ਜੀ, ਚਲੋ ਗਾਇਸ, ਚੱਲਦੇ ਹਾਂ ਬਸ ਸਟੇਜ ਤੇ, ਤੁਹਾਨੂੰ ਕੁੜੀ ਮੁੰਡਾ ਦਿਖਾ ਦਈਏ। ਆਪਾਂ ਅੰਦਰੋਂ ਆ ਗਏ ਉੱਠ ਕੇ ਤੇ ਵੀਰ ਭਾਬੀ ਵੇਖ ਲਈਏ ਆਪਾਂ ਵੀ ਕਿੱਦਾਂ ਦੇ ਲੱਗਦੇ ਆ ਇਕੱਠੇ। ਤੁਹਾਨੂੰ ਵੀ ਦਿਖਾਉਂਦੇ, ਚਲੋ। ਆਇਆ। ਚਲੋ ਜੀ, ਵੇਖ ਲਓ। ਡਾਂਸ ਹੋ ਰਿਹਾ, ਡਾਂਸ ਹੋ ਰਿਹਾ, ਡਾਂਸ। ਉਹ ਦਿਖਾਉਂਦੇ ਆ। ਚੱਲ ਭਰਾ। ਆਹ ਹੋਏ। ਨਿਸ਼ਾਨ ਸਿੰਘ। ਕੁੜੀ ਦਾ ਵੀ ਭਾਬੀ ਦਾ ਕੀ ਨਾਂ ਸੀ? ਦੀਪਾ। ਗਾਇਸ, ਭਾਬੀ ਦਾ ਨਾਂ ਨਹੀਂ ਚੇਤਾ ਆਇਆ। ਚਲੋ ਚੱਲਦੇ ਹਾਂ। ਆ ਜਾ। ਪਾਣੀ ਵੇਖ, ਵੇਖ, ਵੇਖੋ ਗਾਇਸ, ਪਾਣੀ ਵੀ ਨਾਲੀ ਨਾਲ ਪੀਂਦੇ ਜੇ ਲੋਕੀ। ਇਹੋ ਜਿਹੇ ਲੋਕਾਂ ਦਾ ਕੀ ਬਣੂਗਾ?
ਹੁਣ ਡੀਜੇ ਪਲੇ ਕਰਦੇ ਆਪਾਂ, ਫਿਰ ਡੀਜੇ ਤੇ।
ਚਲੋ ਜੀ, thank you, ਮਿਹਰਬਾਨੀ। ਹੁਣ ਕਰਦੇ ਆ ਕੁਛ। ਅੱਜ ਗਾਣੇ ਲੱਗ ਚੁੱਕੇ।
ਭੁੱਲਰ ਫੈਮਿਲੀ।
ਮੁੰਡੇ ਨੱਚ ਰਹੇ ਆ।
ਇਧਰ ਕੈਨੇਡਾ ਵਾਲੇ ਸਰਦਾਰ ਕਰਨੈਲ ਸਿੰਘ ਜੀ, ਬਲਜਿੰਦਰ ਭੁੱਲਰ ਜੀ।
ਆਪਾਂ ਡਾਂਸ ਥੋੜਾ ਬਹੁਤ ਕਰ ਲਿਆ ਤੇ ਹੁਣ ਆਪਾਂ ਬਹਿਨੇ ਆ। ਤੇ ਹੁਣ ਮਤਲਬ ਕਿ ਵੀਰ ਤੇ ਭਾਬੀ ਨੱਚਣ ਡੇ। New family is completed. ਆ ਆਉਂਦੇ ਮਮਾ ਹੁਣੀ। ਲੈ ਘਰ ਨੂੰ। ਪੈਲਸ ਨੂੰ ਕਹਿੰਦੇ ਟਾਟਾ ਬਾਏ ਬਾਏ।
ਘਰ ਨੂੰ ਨਹੀਂ ਜਾਣਾ, ਹੋਰ ਆਪਾਂ ਢੱਠੇ ਮੂੰਹ 'ਚ ਜਾਣਾ ਹੈ।
ਹਾਂ, ਘਰੇ ਹੀ ਚੱਲੇ ਆ ਗਾਇਸ, ਚਲੋ। ਗੱਡੀ 'ਚ ਚੱਲੇ ਘਰੇ।
ਭੰਗੜੇ ਦਾ ਪਾਇਆ ਈ।
ਤੇ ਫਿਰ ਆਪਾਂ ਘਰੇ ਜਾ ਕੇ ਜਾਣਾ ਮਾਮੂ ਕੋਲ। ਚਲੋ ਚੱਲਦੇ ਘਰ ਨੂੰ। ਆ ਗਏ ਘਰੇ।
ਕੀ?
ਘਰ ਨੂੰ ਆ ਗਏ। ਚੱਲ ਚਲੋ।
ਠੰਡ 'ਚ ਬੈਠੇ ਨੇ।
ਆਪਾਂ ਚੱਲੇ ਆ ਹੁਣ ਘਰੇ ਨਾਨਕੇ। ਚਲੋ ਪਾਪੜ ਚੱਲੇ ਬਸ ਆਪਾਂ ਚੁਗਾਵੇਂ ਥੋੜਾ ਜਿਹਾ ਰੁਕਣਾ ਸੀ, ਕੰਮ ਹੈ ਕੋਈ, ਤੇ ਫਿਰ ਆਪਾਂ ਚੱਲਦੇ ਹਾਂ ਸਿੱਧਾ ਨਾਨਕੇ। ਚਲੋ ਜੀ, ਨਾਨਕੇ ਆਪਾਂ ਨਾਨੀ ਘਰ। ਤੇ ਇੱਥੇ ਤੇ ਆਪਣਾ ਬੰਦਾ ਗੇੜਾ ਵੱਜੀ ਜਾਂਦਾ, ਕਦੀ ਇੱਧਰ ਕਦੀ ਕਿੱਧਰ ਕਦੀ ਕਿੱਧਰ। ਚਲੋ ਫਿਰ ਥੱਕ ਕੇ ਆਏ ਜੀ ਗਾਇਸ ਅੱਜ। ਮੇਰੇ ਮਾਮੂ ਤੇ ਕੱਪੜੇ ਜੇ ਪਾ ਲਏ ਆਪਾਂ ਤੇ ਐਂ ਚੱਲ ਜਾਣਾ, ਆਪਾਂ ਤੇ ਪਾ ਕੇ ਆਏ ਰੁਮਾਲ ਪਾ ਕੇ। ਬੋਤਾ ਨਾ ਵੀਰ। ਸ਼ਾਟ ਚੱਲਣ ਦੇ। ਭਾਬੀ ਦੀ ਖੁਸ਼ੀ ਮਨਾਈ ਜਾਂਦੇ। ਆਪਾਂ ਨਵਾਂ ਕਵਰ ਲਿਆਂਦਾ, ਮਤਲਬ ਫੜਨ ਚ ਦਿੱਕਤ ਹੁੰਦੀ ਸੀ, ਹੁਣ ਉਹ ਕਵਰ ਹੱਥ ਚੋਂ ਤਿਲਕ ਜਾਂਦਾ ਹੁੰਦਾ ਸੀ। ਹੁਣ ਆਪਾਂ ਲਿਆਂਦਾ ਸਿਲੀਕੋਨ ਦਾ ਕੇਸ, ਇਹ ਨਹੀਂ ਜਾਂਦਾ ਕਿਤੇ।
ਇੱਧਰ ਵੇਖੋ।
ਸਰਦਾਰ ਸਿੰਘ ਜੀ ਕਿੰਨੇ ਸੋਹਣੇ ਲੱਗਦੇ ਆ। ਭੁੱਲ ਗਈ, ਭੁੱਲ ਗਈ, ਭੁੱਲ ਗਈ।
ਸ਼ਾਟ। ਇੱਧਰ ਵੇਖੋ ਹੁਣ, ਲੈ, ਫੇਰ ਇਹਨਾਂ ਦਾ ਗੀਤ ਸ਼ਿੰਗਾਰ ਸ਼ੁਰੂ ਹੋ ਗਿਆ। ਸਾਡੀ ਭਾਬੀ। ਵੇਖੋ ਸਾਰੇ ਜਣੇ ਬੈਠੇ ਆ। ਆ ਮਾਸੀ ਤੇ ਸਾਰੇ ਜਣੇ, ਮਾਮੀ ਇੱਧਰ ਬੈਠੇ ਸਾਰੇ ਜਣੇ, ਹੋਰ ਭਾਬੀ ਜੀ। ਆਹ ਇੱਧਰ ਵੇਖੋ। ਗੁਲਾਬ ਨਹੀਂ ਲੱਭਣੇ ਗਾਇਸ ਇਹਦੇ। ਉਹ ਆ ਗਿਆ ਵਿਆਹ ਵਾਲਾ ਮੁੰਡਾ। ਓਏ ਭਰਾਓ। ਭੈਣੇ, ਭੈਣੇ ਬਸ। ਭੈਣੇ।
ਇੱਕ ਤੇ ਪਾਪਾ ਦਾ ਜੋੜਾ।
ਗਾਇਸ, ਇਧਰੋਂ ਸਾਰੇ ਜਣੇ। ਬਾਏ ਸਾਹਿਬ। ਇੱਧਰ ਡੀਜੇ ਜਿਹੜੇ ਕਿ ਉਹ ਬੰਦ ਹੋ ਚੁੱਕੇ ਨੇ, ਬਸ ਆਹ ਲਾਉਣ ਰਹਿ ਗਿਆ ਸਾਰਾ ਕੁਝ। ਚੱਲ ਲੱਗੀ ਥਾਰ।
ਆਪਣੇ ਕੋਲ ਨੋਟਾਂ ਦੀ ਮਸ਼ੀਨ।
ਨੋਟਾਂ ਦੀ ਮਸ਼ੀਨ। ਇੱਧਰ। ਤੇ ਇੱਧਰ, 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 ਉੱਧਰ। ਗਾਇਸ, दूल्हे की बहन।
ਓ ਮਾਈ ਗੌਡ।
ਗਾਇਸ, ਆਹ ਵੇਖੋ, ਵਿਆਹ ਵਾਲੇ ਮੁੰਡੇ ਦੀ ਮਾਤਾ ਜੀ। ਚਲੋ ਗਾਇਸ, ਆਪਾਂ ਆ ਗਏ ਘਰ ਨੂੰ ਉੱਥੋਂ। ਤੇ ਅੱਜ ਦੇ ਵਲੌਗ 'ਚ ਇੰਨਾ ਹੀ। ਤੇ ਵੀਰੇ, ਬਾਏ ਬਾਏ ਜੀ।